D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਅੱਜ ਕਿਸਾਨਾਂ ਵੱਲੋਂ ਸ਼ੰਭੂ ਥਾਣੇ ਦਾ ਘਿਰਾਓ ਕਰਨਾ ਸੀ, ਕਿਉਂਕਿ 19 ਮਾਰਚ ਵਾਲੇ ਦਿਨ ਜੋ ਕਿਸਾਨਾਂ ਉੱਤੇ ਕਾਰਵਾਈ ਹੋਈ ਸੀ ਤੇ ਕਿਸਾਨਾਂ ਦਾ ਸਮਾਨ ਗਵਾਚ ਗਿਆ ਸੀ, ਜਿਹਦੇ ਚੱਲਦੇ ਕਿਸਾਨ ਲਗਾਤਾਰ ਮੰਗ ਕਰ ਰਹੇ ਸੀ ਵੀ ਸਾਡਾ ਸਮਾਨ ਮਿਲਣਾ ਚਾਹੀਦਾ, ਤੇ ਜਿਹਦੇ ਚੱਲਦੇ ਅੱਜ ਕਿਸਾਨਾਂ ਵੱਲੋਂ ਸ਼ੰਭੂ ਥਾਣੇ ਦਾ ਘਿਰਾਓ ਕਰਨਾ ਸੀ। ਪਰ ਉਸ ਤੋਂ ਪਹਿਲਾਂ ਪ੍ਰਸ਼ਾਸਨ ਵੱਲੋਂ ਕਿਸਾਨ ਲੀਡਰਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਜਾਂਦਾ, ਜਿਹਦੇ ਚੱਲਦੇ ਅੱਜ ਸ਼ੰਭੂ ਹਾਈਵੇ ਦੇ ਉੱਤੇ ਕਾਫੀ ਪੁਲਿਸ ਤੈਨਾਤ ਕਰ ਦਿੱਤੀ ਗਈ ਹੈ ਤੇ ਘੇਰਾਬੰਦੀ ਕਰ ਲਈ ਗਈ ਹੈ। ਉੱਥੇ ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਪਹਿਲਾਂ ਤੁਸੀਂ ਪੁਲਿਸ ਦਾ ਉਹ ਬਿਆਨ ਸੁਣੋ, ਫਿਰ ਤੁਹਾਨੂੰ ਕਿਸਾਨ ਲੀਡਰ ਦਾ ਬਿਆਨ ਸੁਣਾਵਾਂਗੇ।
ਦੇਖੋ, ਜਿਸ ਤਰ੍ਹਾਂ ਅੱਜ ਕਿਸਾਨ ਜਥੇਬੰਦੀਆਂ ਵੱਲੋਂ, ਕੁਝ ਜਥੇਬੰਦੀਆਂ ਵੱਲੋਂ ਕਾਲ ਸੀ ਕਿ ਸ਼ੰਭੂ ਥਾਣੇ ਦਾ ਘਿਰਾਓ ਕਰਨਾ, ਪੀਸਫੁਲ protest ਦਾ ਹਰ ਇੱਕ ਨੂੰ ਰਾਈਟ ਹੈ, ਲੇਕਿਨ ਅਸੀਂ ਪਬਲਿਕ ਨੂੰ ਕੋਈ ਇਨਕਨਵੀਨੀਅੰਸ ਨਹੀਂ ਹੋਣ ਦੇਣੀ। ਕੋਈ ਟ੍ਰੈਫਿਕ ਸਮੂਥ ਚੱਲੇ, ਪਬਲਿਕ ਨੂੰ, ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਅਸੀਂ ਸਾਰੀ ਪਟਿਆਲਾ ਪੁਲਿਸ ਸਾਡੇ ਐਸਐਸਪੀ ਸਾਹਿਬ ਦੀ ਕਮਾਂਡ 'ਚ ਰੋਡਸ ਦੇ ਉੱਪਰ, ਤਾਂ ਕਿ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਔਰ ਬਿਲਕੁਲ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ।
ਸਰ, ਕੋਈ ਸ਼ੱਕੀ ਵਿਅਕਤੀ ਹਾਲੇ ਤੱਕ ਕੋਈ ਅੱਗੇ ਲੰਘ ਪਾਇਆ ਜਾਂ ਕੋਈ ਆਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ ਹੈ?
ਨਹੀਂ, ਅਜੇ ਤੱਕ ਕੋਈ ਸ਼ੱਕੀ ਵਿਅਕਤੀ ਨਾ ਇੱਥੋਂ ਕ੍ਰਾਸ ਕੀਤਾ ਤੇ ਨਾ ਹੀ ਅਸੀਂ ਕ੍ਰਾਸ ਕਰਨ ਦਾ।
ਸੋ ਜਿੱਦਾਂ ਕਿ ਪੁਲਿਸ ਵੱਲੋਂ ਪੂਰੀ ਚੌਕਸੀ ਵਧਾ ਦਿੱਤੀ ਗਈ ਹੈ ਸ਼ੰਭੂ ਥਾਣੇ ਦੇ ਨੇੜੇ ਤੇੜੇ, ਤੇ ਦੂਜੇ ਪਾਸੇ ਕਿਸਾਨ ਲੀਡਰ ਦਾ ਕੀ ਕਹਿਣਾ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੋ ਜਿੱਦਾਂ ਕਿ ਅੱਜ ਨਾ ਕਿਸਾਨਾਂ ਵੱਲੋਂ ਪ੍ਰੋਗਰਾਮ ਬਣਾਇਆ ਗਿਆ ਸੀਗਾ ਵੀ ਅਸੀਂ ਸ਼ੰਭੂ ਥਾਣੇ ਦਾ ਘਿਰਾਓ ਕਰਾਂਗੇ, ਪਰ ਉਸ ਤੋਂ ਪਹਿਲਾਂ ਹੀ ਨਾ ਕਿਸਾਨ ਨਜ਼ਰਬੰਦ ਕਰ ਲਏ ਘਰ ਦੇ ਵਿੱਚ।
ਬਿਲਕੁਲ ਜੀ।
ਤੇ ਹੁਣ ਅਗਲੇ ਕਿਸਾਨਾਂ ਦੀ ਰਣਨੀਤੀ ਕੀ ਰਹੇਗੀ ਜੀ?
ਦੇਖੋ, ਜਿਹੜਾ ਪ੍ਰਦਰਸ਼ਨ ਕਰਨਾ ਸੀਗਾ ਸ਼ੰਭੂ ਵਾਲਾ ਹਨਾ ਉਹਦਾ ਸਰਕਾਰ ਨੇ ਆਪਣੇ ਆਪ ਹੀ ਕਰਵਾਤਾ, ਪਹਿਲੇ ਹੀ ਕਰਾਤਾ 2 ਦਿਨ।
ਜੀ, ਜੀ।
ਦੇਖੋ, ਸਾਡਾ ਜਿਹੜਾ ਮੰਤਵ ਸੀਗਾ 6 ਤਰੀਕ ਦਾ ਸੀਗਾ ਸ਼ੰਭੂ ਕਰਵਾ, ਜੋ ਸਾਡੀਆਂ ਚੋਰੀ ਟਰਾਲੀ ਹੋਈਆਂ ਨੇ ਜਾਂ ਸਾਡਾ ਕੋਈ ਸਮਾਨ ਚੋਰੀ ਹੋਇਆ, ਅਸੀਂ ਤਾਂ ਉਹਦੀ ਬਰਾਮਦਗੀ ਵਾਸਤੇ ਗੱਲ ਕਰਨੀ ਸੀ ਨਾ ਉੱਥੇ ਜਾ ਕੇ ਵੀ ਸਾਡਾ ਸਮਾਨ ਕਿੱਥੇ ਆ, ਸਾਨੂੰ ਸਮਾਨ ਬਰਾਮਦ ਕਰਾਓ।
ਜੀ।
ਤੇ ਜਿਹੜਾ ਸਰਕਾਰ ਨੇ ਆਪਣੇ ਹੱਥਕੰਡੇ ਵਿਖਾਏ ਨੇ, ਅਪਣਾਏ ਨੇ, ਉਹਦੇ ਮੁਤਾਬਕ ਤੁਸੀਂ ਆਪੇ ਦੇਖੋ ਵੀ 4 ਤਰੀਕ ਨੂੰ ਸਾਡੇ ਬੰਦੇ ਚੱਕਣੇ ਸ਼ੁਰੂ ਕਰਤੇ ਇਹਨਾਂ ਨੇ।
ਜੀ।
ਹਨਾ, 5 ਨੂੰ ਚੱਕੇ ਗਏ ਜਿੰਨੇ ਵੀ ਅਸੀਂ, ਉਹ ਐਟੋਮੈਟਿਕ ਲੋਕਾਂ ਦੇ ਵਿੱਚ ਰੋਸ ਪ੍ਰਦਰਸ਼ਨ ਹੋ ਗਿਆ ਵੀ ਹੱਕੀ ਮੰਗਾਂ ਲੈਣ ਵਾਸਤੇ ਕਿਸਾਨ ਸ਼ੰਭੂ ਚੱਲੇ ਸੀਗੇ, ਵੀ ਉਹਦੇ ਮੁਤਾਬਕ ਹੀ ਅੱਜ ਦੇਖੋ ਸਰਕਾਰ ਨੇ ਉਹਨਾਂ ਨਾਲ ਕੀ ਕੀਤਾ, ਕਿਉਂਕਿ ਸਾਡੀ ਬਾਤ ਆ ਲੋਕਾਂ ਤੱਕ ਪਹੁੰਚ ਚੁੱਕੀ ਆ। ਹੁਣ ਅੱਗੇ ਵਾਲੀ ਰਣਨੀਤੀ ਜਿਵੇਂ ਵੀ ਹੁੰਦੀ ਆ ਭਈ ਅਸੀਂ ਕਰ ਰਹੇ, ਅਸੀਂ ਬੈਠਣ ਵਾਲੇ ਤਾਂ ਹੈ ਨਹੀਂ ਗੇ ਵੀ ਜੋ ਵੀ ਹੋਏਗਾ ਅਸੀਂ ਖੜੇ ਆ, ਜਿਸ ਤਰ੍ਹਾਂ ਵੀ ਹੋਏਗਾ ਵੱਧ ਤੋਂ ਵੱਧ ਅਸੀਂ ਰੋਸ ਚਾਹੇ ਪਿੰਡਾਂ ਦੇ ਮੁਤਾਬਕ ਕਰੀਏ, ਚਾਹੇ ਉੱਥੇ ਜਾ ਕੇ ਪਹੁੰਚ ਕੇ ਕਰੀਏ, ਉਹ ਸਾਡਾ ਚਾਹ ਹੋਏਗਾ ਸਾਰੇ ਪਿੰਡਾਂ ਦਾ।
ਸੋ ਅੱਜ ਜਾਣਗੇ ਕਿਸਾਨ Shambhu border ਜੀ?
ਬਿਲਕੁਲ ਜੀ, ਕੋਸ਼ਿਸ਼ ਕਰਨਗੇ ਸਾਰੇ ਜਿੰਨੇ ਵੀ ਕਿਸਾਨ ਨੇ ਵੱਧ ਤੋਂ ਵੱਧ ਜਾਣ ਦੀ ਕੋਸ਼ਿਸ਼ ਤਾਂ ਹੋਊਗੀ।
ਜੀ ਜੀ ਜੀ।
ਬਾਕੀ ਗੱਲ ਇਹ ਹੈ, ਜਿਸ ਤਰ੍ਹਾਂ ਇਹ ਕਹਿੰਦੇ ਨੇ ਧਰਨਾ ਸੰਵਿਧਾਨ 'ਚ ਨਹੀਂ ਹੈਗਾ, ਤੁਸੀਂ ਆਹ ਪਰਸੋਂ ਦੇਖਿਆ ਹੋਣਾ, ਚੌਥੇ ਦਾ 2 ਦਿਨ ਹੋ ਗਏ, ਸਰਕਾਰ ਖੁਦ ਧਰਨੇ ਲਾਉਂਦੀ ਹੈ ਰੋਡਾਂ ਤੇ। ਧਾਲੀਵਾਲ ਦਾ ਦੇਖਿਆ ਹੋਣਾ, ਅੰਮ੍ਰਿਤਸਰ ਧਰਨਾ ਲਾਇਆ ਸੀ, ਉੱਥੇ ਕੀ ਉਹ ਸੰਵਿਧਾਨ ਸੀਗਾ ਧਰਨੇ ਦਾ?
ਪਰ ਉਹ ਕਹਿੰਦੇ ਆਮ ਲੋਕਾਂ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਜਿੱਦਾਂ ਸੜਕਾਂ ਦੇ ਉੱਤੇ ਬੈਠਦੇ ਨੇ।
ਨਹੀਂ ਨਹੀਂ ਸਰ, ਅਸੀਂ ਪਰੇਸ਼ਾਨ, ਸਾਡਾ ਕੋਈ ਰੋਡ ਬੰਦ ਕਰਨ ਦਾ ਮੰਤਵ ਨਹੀਂ ਸੀਗਾ ਅੱਜ। ਜਿਹੜਾ 6 ਤਰੀਕ ਦਾ ਮੰਤਵ ਹੈ, ਸਿਰਫ ਥਾਣੇ ਦੇ ਅੱਗੇ ਹੀ ਖੜਨਾ ਸੀਗਾ, ਨਾ ਕਿ ਰੋਡ ਬੰਦ ਕਰਨਾ ਸੀਗਾ। ਸ਼ਾਂਤਮਈ ਆਪਣੀ ਹੀ ਗੱਲਬਾਤ ਕਰਨੀ ਸੀ ਥਾਣੇ ਵਾਲਿਆਂ ਨਾਲ ਵੀ ਸਾਡਾ ਸਮਾਨ ਦੱਸੋ ਜੀ ਕਿੱਥੇ ਹੈ।
ਹੋਰ ਸਾਡਾ ਕੋਈ ਰੋਡ ਬੰਦ ਵਾਲਾ ਕਰਨ ਦਾ ਕਾਲ ਹੈ ਨਹੀਂ ਸੀ, ਰੋਡ ਬੰਦ ਕਰਾਂਗੇ, ਜਾਮ ਕਰਾਂਗੇ, ਉਹ ਅਸੀਂ ਕੋਈ ਕਾਲ ਨਹੀਂ ਸੀ ਸਾਡੀ।
ਜੀ।
ਹਾਂਜੀ ਸਰ।
ਸ਼ੁਕਰੀਆ ਜੀ।
ਸੋ ਜਿੱਦਾਂ ਕਿ ਪੁਲਿਸ ਵੱਲੋਂ ਸਖਤੀ ਕੀਤੀ ਗਈ ਹੈ, ਪਰ ਕਿਸਾਨ ਆਪਣੀ ਰਣਨੀਤੀ ਤਿਆਰ ਕਰ ਰਹੇ ਨੇ ਵੀ ਅਸੀਂ ਥਾਣੇ ਕੋਲੇ ਪਹੁੰਚਣਾ। ਹੁਣ ਵੇਖਣਾ ਹੋਵੇਗਾ ਪ੍ਰਸ਼ਾਸਨ ਇਹਨਾਂ ਨੂੰ ਕਿੱਦਾਂ ਸਮਝਾਉਂਦਾ ਹੈ ਜਾਂ ਇਹ ਕਾਮਯਾਬ ਹੁੰਦੇ ਨੇ, ਥਾਣੇ ਕੋਲ ਜਾਂਦੇ ਨੇ, ਪ੍ਰਦਰਸ਼ਨ ਕਰਦੇ ਨੇ, ਸਰਕਾਰ ਇਹਨਾਂ ਦੀ ਮੰਗਾਂ ਮੰਨਦੀਆਂ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।